ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਜੀ ਅੰਮ੍ਰਿਤਸਰ। ਅੰਮ੍ਰਿਤਸਰ ਜਾ ਰਹੇ ਜੀ ਆਪਾਂ ਸੇਵਾ 'ਤੇ। ਇੱਥੇ ਆਪਾਂ ਆਏ ਸਾਲ ਜਾਂਦੇ ਆ ਜੀ। ਅਤੇ ਹੁਣ ਆਪਾਂ ਜੀ ਰੋਪੜ ਪੁੱਜ ਗਏ ਜੀ ਸੁਰਜੀਤ ਦੀਆਂ ਲਾਈਟਾਂ 'ਤੇ। ਇੱਥੋਂ ਆਪਾਂ ਨੇ ਗੱਡੀ 'ਚ ਜਾਣਾ ਸੀ। ਇੱਕ ਵੀਰ ਹੋਰ ਸੀ ਭਵਾਨੀ ਤੋਂ, ਉਹਨੂੰ ਉਡੀਕ ਰਹੇ ਸੀ, ਕਾਲਾ ਵੀਰ, ਉਹ ਵੀ ਆ ਗਿਆ ਸੀ ਥੋੜ੍ਹੀ ਦੇਰ ਬਾਅਦ। ਅਤੇ ਉਸ ਤੋਂ ਬਾਅਦ ਜੀ ਅਸੀਂ ਕਾਠਗੜ੍ਹ ਜਿਹੜਾ ਟੋਲ ਪਲਾਜ਼ਾ ਜੀ, ਉੱਥੇ ਥੋੜ੍ਹਾ ਜਿਹਾ ਰੁਕੇ, ਚਾਹ ਚੂਹ ਪਾਣੀ ਪੀਤਾ ਜੀ। ਅਤੇ ਇਸ ਤੋਂ ਬਾਅਦ ਫੇਰ ਚਾਲੇ ਪਾ ਲਏ।
ਰਾਤ ਤੇ ਮੂੰਗੀ ਬਣਵਾਈ ਨੇ।
ਅਤੇ ਆਹ ਪਿੰਡ ਆ ਗਿਆ ਜੀ ਖਟਕੜ ਕਲਾਂ, ਸ਼ਹੀਦ ਭਗਤ ਸਿੰਘ ਦਾ ਪਿੰਡ ਹੈ ਜੀ। ਨਵਾਂ ਸ਼ਹਿਰ ਆਪਾਂ ਟੱਪ ਗਏ ਸੀ, ਨਵਾਂ ਸ਼ਹਿਰ ਟੱਪ ਕੇ ਜੀ ਪਿੰਡ ਇਹ। ਸਵੇਰੇ ਤਕਰੀਬਨ ਅਸੀਂ ਸਾਢੇ ਕੁ ਅੱਠ ਤੁਰੇ ਸੀ, ਸਾਢੇ ਕੁ ਬਾਰਾਂ ਪੁੱਜ ਗਏ ਸੀ ਦੁਪਹਿਰ ਦੇ। ਤਰੀਕ ਅੱਜ ਪਹਿਲੀ ਹੋ ਗਈ ਜੀ, ਅੱਜ ਦੋ ਤਰੀਕ ਨੂੰ ਆਪਣੀ ਵਾਪਸੀ ਜੀ। ਹਾਂ, ਆ ਗਏ ਜੀ ਉਰੇ। ਅਤੇ ਹੁਣ ਅਸੀਂ ਜੀ ਜਿਹੜਾ ਪ੍ਰਸ਼ਾਦ ਆ ਜੀ ਉਹ ਪੈਕ ਕਰ ਰਹੇ ਸੀ, ਅਤੇ ਨਾਲ ਮੇਰੇ ਮਿੱਤਰ ਜਿਹੜੇ ਆਏ ਆ ਨਾਲ, ਉਹਨਾਂ ਦੇ ਉੱਪਰ ਸਟੀਕਰ ਅਤੇ ਲੱਡੂਆਂ ਦਾ ਪ੍ਰਸ਼ਾਦ ਅਤੇ ਜਲੇਬੀਆਂ ਦਾ ਪ੍ਰਸ਼ਾਦ ਉਹ ਪੈਕ ਕਰ ਰਹੇ ਆ ਜੀ।
ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਏ ਆਪਾਂ ਅੰਮ੍ਰਿਤਸਰ ਜੀ। ਤਰੀਕ ਅੱਜ ਪਹਿਲੀ ਹੋ ਗਈ ਜੀ, ਦੋ ਤਰੀਕ ਨੂੰ ਆਪਣੀ ਵਾਪਸੀ ਹੈ ਜੀ। ਅੰਮ੍ਰਿਤਸਰ ਆਪਾਂ ਆਏ ਸਾਲ ਆਉਂਦੇ ਆ ਜੀ, ਇੱਕ ਅਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ, ਨਾਨਕਸਰ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ। ਲਓ ਜੀ, ਟਾਈਮ ਤਕਰੀਬਨ ਦੋ ਵੱਜ ਗਏ ਜੀ। ਪ੍ਰਸ਼ਾਦਾ ਪਾਣੀ ਆਪਾਂ ਨੇ ਛਕ ਲਿਆ ਜੀ। ਸਾਢੇ ਕੁ ਬਾਰਾਂ ਵਜੇ ਆਏ ਸੀ ਆਪਾਂ, ਅਤੇ ਕੱਲ੍ਹ ਹੀ ਕੱਲ੍ਹ ਨੂੰ ਆਪਾਂ ਨੇ ਸ਼ਾਮੀ ਤੁਰ ਪੈਣਾ ਇੱਥੋਂ ਪੰਜ ਕੁ ਵਜੇ। ਕੱਲ੍ਹ ਪ੍ਰੋਗਰਾਮ, ਅੱਜ ਵੀ ਰਾਤ ਨੂੰ ਪ੍ਰੋਗਰਾਮ ਆ ਜੀ। ਬਾਬਾ ਜੀ ਨੇ ਆਉਣਾ, ਗੁਰਇਕਬਾਲ ਸਿੰਘ ਜੀ ਨੇ।
ਲੋ ਜੀ, ਹੁਣ ਆਪਾਂ ਸੈਂਡਵਿਚ ਬਣਾਉਣ ਲੱਗੇ ਆ ਜੀ। ਰਿਹਾਇਸ਼ ਆਪਣੀ ਇੱਧਰ ਹੈ, ਸਕੂਲ ਹੈ ਜੀ ਨਾਲੇ। ਸਕੂਲ ਦੇ ਵਿੱਚ ਆਪਣੀ ਰਿਹਾਇਸ਼ ਆ, ਰਾਤ ਇੱਥੇ ਠਹਿਰਾਂਗੇ ਆਪਾਂ। ਤਰਨ ਤਾਰਨ ਰੋਡ ਆ ਜੀ।
ਲਓ ਜੀ, ਹੁਣ ਥੋੜ੍ਹਾ ਟਾਈਮ ਜਿਹੜੇ ਆਪਣੇ ਉਰੇ ਦੇ ਮਿੱਤਰ ਆ, ਯਾਰ ਬੇਲੀ, ਉਹਨਾਂ ਨਾਲ ਥੋੜ੍ਹਾ ਜਿਹਾ ਘੁੰਮਣ ਗਏ ਸੀ। ਅਮਰ, ਓਂਕਾਰ, ਹਰਸ਼ ਅਤੇ ਵਿਤਨ ਆਪਾਂ ਨੂੰ ਆਏ ਸਾਲ ਮਿਲਦੇ ਇਹ ਮੁੰਡੇ। ਇਹ ਇੱਧਰ ਪਾਰਕ 'ਚ ਆਏ ਸੀ। ਅਤੇ ਹੁਣ ਆਪਾਂ ਜੀ ਸਵੇਰੇ ਸਵੇਰੇ ਮੱਥਾ ਟੇਕਣ ਜਾ ਰਹੇ ਜੀ ਦਰਬਾਰ ਸਾਹਿਬ। ਰਾਤ ਆਪਾਂ ਘੰਟਾ ਦੋ ਘੰਟੇ ਪਏ ਸੀ। ਟਾਈਮ ਤਕਰੀਬਨ ਹੁਣ ਢਾਈ ਕੁ ਵੱਜ ਗਏ। ਚਾਰ ਕੁ ਵਜੇ ਆਪਾਂ ਨੇ ਮੱਥਾ ਟੇਕ ਲਿਆ ਸੀ ਅਤੇ ਪੰਜ ਸਵਾ ਪੰਜ ਮੈਂ ਵਾਪਸ ਆ ਗਿਆ ਸੀ। ਅਤੇ ਇੱਥੋਂ ਤਕਰੀਬਨ ਪੰਦਰਾਂ ਵੀਹ ਮਿੰਟ ਦਾ ਰਸਤਾ ਹੈ ਜੀ। ਆਪਾਂ ਤੁਰ ਕੇ ਹੀ ਗਏ ਸੀ ਇੱਥੋਂ, ਆਏ ਸਾਲ ਜਾਂਦੇ ਸੀ ਤੁਰ ਕੇ ਹੀ, ਤੁਰ ਕੇ ਹੀ ਆਉਂਦੇ ਆ।
ਵੀਰ ਇੱਧਰ ਨੂੰ ਇੱਧਰ ਨੂੰ ਅਵਾਰਾ ਡੰਗਰ ਜੇ ਨਹੀਂ ਦਿਖਦੇ, ਆਪਣਾ ਅਵਾਰਾ ਡੰਗਰ ਭੈਣ ਚ ਬਹੁਤ ਸੜਕਾਂ 'ਤੇ।
ਇੱਧਰ ਦੇਖਣਾ ਕੋਈ ਵੀ ਨਹੀਂ ਹੈਗਾ।
ਹੋਰ ਕਿ ਨਹੀਂ ਤੇ ਖੜੇ ਹੁੰਦੇ ਚਾਰ ਚਾਰ।
ਲੋ ਜੀ, ਆਪਾਂ ਛੱਤੀ ਮਿੰਟ 'ਚ ਮੱਥਾ ਟੇਕ ਲਿਆ ਜੀ।
ਤਿੰਨ ਬਿਆਲੀ ਚ ਆਪਾਂ ਲੱਗੇ ਸੀ ਲਾਈਨ 'ਤੇ, ਚਾਰ ਅਠਾਰਾਂ ਹੋ ਗਏ ਜੀ ਹੁਣ। ਆ ਗਿਆ ਜੀ ਗੁਰਦੁਆਰਾ ਟੱਲ ਰਾਈ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜੀ ਇਹ। ਇਹ ਤਰਨ ਤਾਰਨ ਚੌਂਕ ਵੱਜਦਾ ਜੀ, ਇੱਧਰ ਤਰਨ ਤਾਰਨ ਚੌਂਕ ਆ। ਤੇ ਹੁਣ ਮੈਂ ਵਾਪ
ਲਓ ਜੀ, ਆਪਾਂ ਮੱਥਾ ਟੇਕ ਕੇ ਆ ਗਏ ਜੀ। ਤਰਨ ਤਾਰਨ ਰੋਡ ਤੇ ਜੀ ਇਹ ਬੀਬੀ ਕੌਲਾਂ ਜੀ ਭਲਾਈ ਕੇਂਦਰ, ਨਾਲ ਹੀ ਸਕੂਲ ਆ। ਸਕੂਲ ਵਿੱਚ ਆਪਣੀ ਰਿਹਾਇਸ਼ ਸੀ ਜੀ। ਅੱਜ ਸ਼ਾਮਾਂ ਨੂੰ ਆਪਾਂ ਨੇ ਚਾਲੇ ਪਾਉਣੇ ਆ ਜੀ। ਐਤਕੀ ਪਿੰਡ ਤੇ ਕੋਈ ਮੁੰਡਾ ਆਇਆ ਨਹੀਂ ਹੈਗਾ, ਕਿਹਾ ਤਾਂ ਮੈਂ ਬਹੁਤ ਜਣੇ ਨੂੰ ਤਾਂ, ਚਲੋ ਕੋਈ ਨਹੀਂ। ਲੋ ਜੀ, ਦੋ ਤਰੀਕ ਹੋ ਗਈ ਅੱਜ।
ਬੀਬੀ ਕੌਲਾਂ ਜੀ ਭਲਾਈ ਕੇਂਦਰ ਅੰਮ੍ਰਿਤਸਰ, ਜੋ ਸ੍ਰੀ ਸੁਖਮਨੀ ਸਾਹਿਬ ਤੇ ਉਹ ਸਾਹਿਬ ਜੀ ਗੁਰਦੁਆਰਾ ਬੀਬੀ ਕੌਲਾਂ ਜੀ, ਜਿੱਥੇ ਵੀ ਹਰ ਐਤਵਾਰ ਸਤਿਗੁਰੂ ਕਿਰਪਾ ਬਖਸ਼ਿਸ਼ ਕਰਕੇ ਇਹ ਸਾਰੀ ਸੁਸਾਇਟੀ ਕੋਲੋਂ ਸੇਵਾ ਲੈਂਦੇ ਨੇ, ਉੱਥੇ ਇਹ ਫਿਰ।
ਤੇ ਹੁਣ ਆਪਾਂ ਜੀ ਲੰਗਰ ਹਾਲ ਵਿੱਚ ਸੇਵਾ ਕਰਨ ਲੱਗੇ ਆ ਜੀ। ਇੱਥੇ ਆਪਾਂ ਨੇ ਚਾਰ ਕੁ ਵਜੇ ਤੱਕ ਆਪਣੀ ਸੇਵਾ ਕਰੀ ਉਰੇ ਜੀ।
ਲੋ ਜੀ, ਸਮਾਪਤੀ ਹੋ ਗਈ ਜੀ। ਹੁਣ ਆਪਣੇ ਚਾਲੇ ਪਾਣੇ ਜੀ, ਲਗਭਗ ਛੇ ਪੰਜ ਛੇ ਘੰਟੇ ਲੱਗ ਜਾਣੇ ਆਪਾਂ ਨੂੰ ਜੀ। ਲੋ ਜੀ, ਟਾਈਮ ਤਕਰੀਬਨ ਚਾਰ ਵੱਜ ਗਏ ਜੀ ਆਪਾਂ ਨੂੰ। ਚਾਰ ਕੁ ਵਜੇ ਆਪਾਂ ਨੇ ਤੁਰ ਪੈਣਾ ਜੀ, ਹੁਣ ਵਾਪਸੀ ਹੈ ਜੀ ਪਿੰਡਾਂ ਨੂੰ। ਜੇ ਅਗਲੇ ਸਾਲ ਹੋਇਆ ਕਰਮਾ ਜ਼ਰੂਰ ਆਵਾਂਗੇ ਜੀ।
ਰੰਗੀਲਪੁਰ ਆ ਗਏ ਸੀ ਆਪਾਂ ਜੀ। ਰੰਗੀਲਪੁਰ ਤੋਂ ਆਪਾਂ ਨੂੰ ਮੇਰੇ ਘਰ ਦੇ ਲੈਣ ਆ ਗਏ ਸੀ ਅਤੇ ਉਹ ਕਾਲਾ ਵੀਰ ਵੀ ਰੰਗੀਲਪੁਰ ਹੀ ਉਤਰੇ ਸੀ।
ਲੋ ਜੀ, ਟਾਈਮ ਤਕਰੀਬਨ ਨੌ ਵੱਜ ਗਏ ਜੀ। ਮਿਲਦੇ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।